ਪਹਿਲਾਂ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਾਹਮਣੇ ਇੱਕ ਮਾਂ ਬਾਰੇ ਜਿਹੜਾ ਕਿ ਗਾਣਾ ਗਾਉਣ ਜਾ ਰਹੀ ਹਾਂ, ਜੋ ਕਿ ਇੱਕ ਮਾਂ ਨੂੰ ਡੈਡੀਕੇਟ ਕਰ ਰਹੀ ਹਾਂ। ਕਬਰਾਂ ਵਿੱਚੋਂ ਬੋਲ ਨੀ ਮਾਏ। ਕਬਰਾਂ ਵਿੱਚੋਂ ਬੋਲ ਨੀ ਮਾਏ, ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਕਬਰਾਂ ਵਿੱਚੋਂ ਬੋਲ ਨੀ ਮਾਏ। ਪਾਪੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰ ਵਗਦੇ ਨੇ। ਪਾਪੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੋਂ ਅੰਦਰ ਵਗਦੇ ਨੇ। ਉਹੀ ਘਰ ਹੈ ਉਹੀ ਵੇੜਾ, ਉਹੀ ਘਰ ਹੈ ਉਹੀ ਵੇੜਾ, ਕਾਹਦਾ ਮਾਣ ਭਰਾਵਾਂ ਦਾ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮੁੰਡਿਆਂ ਨਾਲੋਂ ਵੱਧ ਕੇ ਮਾਂ ਤੂੰ ਮੈਨੂੰ ਲਾਡ ਲੜਾਏ ਸੀ। ਮਿਸ਼ਰੀ ਘੋਲ ਘੋਲ ਕੇ ਮਾਏ ਕੱਚੇ ਦੁੱਧ ਪਿਆਏ ਸੀ। ਮੁੰਡਿਆਂ ਨਾਲੋਂ ਵੱਧ ਕੇ ਮਾਂ ਤੂੰ ਮੈਨੂੰ ਲਾਡ ਲੜਾਏ ਸੀ। ਮਿਸ਼ਰੀ ਘੋਲ ਘੋਲ ਕੇ ਮਾਂ ਤੂੰ ਕੱਚੇ ਦੁੱਧ ਪਿਆਏ ਸੀ। ਉਹੀ ਘਰ ਹੈ ਉਹੀ ਵੇਹੜਾ, ਕਾਹਦਾ ਮਾਣ ਪਰਾਵਾਂ ਦਾ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਸਹੁਰੇ ਘਰ ਮੈਂ ਬਹੁਤ ਸੁਖੀ ਹਾਂ, ਪੁੱਤਾਂ ਵਾਲੀ ਹੋ ਗਈ ਆਂ। ਬਸ ਇੱਕੋ ਇੱਕ ਦੁੱਖ ਹੈ ਮੇਰਾ, ਤੂੰ ਮੇਰੇ ਤੋਂ ਖੋ ਗਈ ਐ। ਸਹੁਰੇ ਘਰ ਮੈਂ ਬਹੁਤ ਸੁਖੀ ਹਾਂ, ਪੁੱਤਾਂ ਵਾਲੀ ਹੋ ਗਈ ਆਂ। ਬਸ ਇੱਕੋ ਇੱਕ ਦੁੱਖ ਹੈ ਮੇਰਾ, ਤੂੰ ਮੇਰੇ ਤੋਂ ਖੋ ਗਈ ਐ। ਪਿੰਡ ਮਦਾਰੇ ਜਦ ਮੈਂ ਤੁਰਦੀ, ਤੁਰੇ ਤੇਰਾ ਪਰਛਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਕਬਰਾਂ ਵਿੱਚੋਂ ਬੋਲ ਨੀ ਮਾਏ, ਕਬਰਾਂ ਵਿੱਚੋਂ ਬੋਲ ਨੀ ਮਾਏ।
ਹਾਂਜੀ, ਨੂਸੀਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਬੇਟਾ, ਇੱਕ ਵਾਰੀ ਦੁਬਾਰਾ ਸ਼ੁਰੂ ਕਰਕੇ ਦਿਖਾਓ। ਸ਼ੁਰੂਆਤ ਦੁਬਾਰਾ ਕਰੋ ਗਾਣਾ।
ਕਬਰਾਂ ਵਿੱਚੋਂ ਬੋਲ ਨੀ ਮਾਏ, ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਇਹਦਾ ਸੁਰ ਪਤਾ ਤੁਹਾਨੂੰ ਕਿਹੜੇ ਸੁਰ ਤੋਂ ਆਇਆ?
ਹਾਂਜੀ।
ਕਿਹੜਾ ਸੀ?
ਸਰ ਥਰਡ ਸੀ।
ਹੈ?
ਥਰਡ।
ਪਹਿਲਾਂ ਤੁਸੀਂ ਜਿਹੜਾ ਰਖਾਇਆ ਹੋਰ ਸੀਗਾ, ਪਹਿਲਾਂ ਸ਼ੁਰੂਆਤ ਹੋਰ ਤੋਂ ਕੀਤੀ ਸੀਗੀ ਤੇ ਜਿਹੜਾ ਬਾਅਦ ਦੇ ਵਿੱਚ ਤੁਸੀਂ ਹੋਰ ਉਹਦਾ ਜਿਹੜਾ ਸਕੇਲ ਚੇਂਜ ਕਰ ਲਿਆ ਸੀ।
ਹਾਂਜੀ।
ਹਨਾ? ਹਾਂ, ਸਕੇਲ ਜਿਹੜਾ ਯਾਦ ਰੱਖਿਆ ਕਰੋ, ਉਹਦਾ ਸਾਹ ਜਿਹੜਾ ਯਾਦ ਰੱਖਿਆ ਕਰੋ ਵੀ ਕੀ ਹੈ ਸਾਹ, ਠੀਕ ਹੈ ਨਾ?
ਠੀਕ ਹੈ।
ਹਾਂ, ਠੀਕ ਹੈ। ਹਾਂਜੀ, ਸਾਡੇ ਰਮੇਸ਼।
ਹਾਂਜੀ, ਰਸੀਲਾ ਜੀ, ਕੀ ਕਹਿਣਾ ਚਾਹੋਗੇ?
ਗਾਣੇ ਦੀ ਚੁਆਇਸ ਤੇ ਬਹੁਤ ਵਧੀਆ ਸੀ ਜਗਦੀਪ, ਬਟ ਸੁਰ ਤੇ ਤਾਲ ਦਾ ਖਾਸ ਕਰਕੇ ਖਿਆਲ ਰੱਖਣਾ ਨੈਕਸਟ ਟਾਈਮ।
ਠੀਕ ਹੈ ਸਰ। ਹਾਂਜੀ।
ਔਰ ਸਾਡੇ ਉਸਤਾਦ ਜੀ।
ਅਹ ਨਾਮ ਕੀ ਹੈ ਇਸ ਗੁੱਡੀਆ ਦਾ ਜੀ? ਅਹ JAGDEEP KAUR ਬੇਟਾ ਜੀ,
ਹਾਂਜੀ।
ਵੈਸੇ ਤੁਹਾਡਾ ਯਤਨ ਜੋ ਤੁਹਾਡੇ ਅੰਦਰ ਸੀ ਤੁਸੀਂ ਉਹਨੂੰ ਪੇਸ਼ ਕਰਨਾ ਚਾਹਿਆ। ਜਿਸ ਤਰ੍ਹਾਂ ਸਾਡੇ ਜੱਜ ਸਾਹਿਬ ਨੇ ਦੱਸਿਆ ਕਿ ਤੁਹਾਡਾ ਜਿਹੜਾ ਸਕੇਲ ਸੀ ਪਹਿਲਾਂ ਤੁਸੀਂ ਡਾਊਨ ਕੀਤਾ, ਗਾਉਂਦਿਆਂ ਗਾਉਂਦਿਆਂ ਹੀ ਤੁਸੀਂ ਉਹ ਜਿਹੜਾ ਮਤਲਬ ਤਾਂ ਚੱਕ ਦਿੱਤਾ, ਇੱਕ ਸੁਰ ਨੂੰ ਤਾਂ ਹੀ ਲੈ ਗਏ।
ਹਾਂਜੀ। ਹਾਂਜੀ।
ਦੱਸਿਆ ਉਹਨਾਂ ਨੂੰ ਮੈਜੀਸ਼ੀਅਨ ਨੂੰ ਕੁਝ ਹੋਰ, ਲੇਕਿਨ ਪਰਫਾਰਮ ਕੁਝ ਹੋਰ ਕੀਤਾ।
ਹਾਂਜੀ।
ਇੱਕ ਗੱਲ ਫਸਟਲੀ, ਜਿਸ ਗਾਣੇ ਦੇ ਵਿੱਚ ਤਾਲ ਦਾ ਤੇ ਸੁਰ ਦਾ ਤਾਲਮੇਲ ਹੀ ਕੋਈ ਨਹੀਂ, ਕਿਉਂਕਿ ਜਾਨ ਆ, ਤਾਲ ਗੀਤ ਦੀ ਜਾਨ ਆ, ਤੇ ਜੇ ਤਾਲ ਚੋਂ ਹੀ ਬੇਤਾਲਾ ਹੋਦਾ ਤੇ ਜਾਨ ਕੱਢ ਲਈ, ਪ੍ਰਾਣ ਹੀ ਕੱਢ ਲਿਆ।
ਹਾਂ- ਹਾਂਜੀ।
I will tell you frankly, ਇਹ ਪ੍ਰਾਣ ਹੈ, ਤਾਲ ਇੱਕ ਪ੍ਰਾਣ ਆ।
ਹਾਂਜੀ। ਠੀਕ। ਹਾਂਜੀ।
ਤਾਲ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ, ਤਾਲ ਦੇ ਵਿੱਚ ਤਿੰਨ ਚੀਜ਼ਾਂ ਸਿੱਖਣ ਨੂੰ। ਤਬਲਾ ਕਿਹਨੂੰ ਕਹਿੰਦੇ ਆ? ਜੇ ਚ ਤਾਲ ਵੀ ਹੋਵੇ, ਬੋਲ ਵੀ ਹੋਵੇ ਤੇ ਲੈ ਵੀ ਹੋਵੇ, ਉਹਨੂੰ ਕਹਿੰਦੇ ਆ ਤਬਲਾ।
ਹਾਂਜੀ। ਤਿੰਨ।
ਜਦੋਂ ਤਾਲ ਦੇ ਵਿੱਚੋਂ ਸੁਰ ਚੋਂ ਨਿਕਲ ਜਾ ਕੋਈ ਗੱਲ ਨਹੀਂ, ਤਾਲੋਂ ਬੇਤਾਲ ਬੇਟਾ ਨਹੀਂ ਹੋਣਾ।
ਠੀਕ ਹੈ ਸਰ।
ਜਿਸ ਉਸਤਾਦ ਤੋਂ ਵੀ ਸਿੱਖੋ, ਪਰਫੈਕਟ ਮਾਸਟਰ ਤੋਂ ਸਿੱਖੋ, ਮੌਸੀਕੀ ਦੀ ਤਲੀਮ ਲੈਣੀ ਪ੍ਰੋਪਰ ਵਿਧੀਵਤ, ਮਤਲਬ ਉਹ ਤੋਂ ਸਿੱਖੋ ਵੀ ਕਿੱਦਾਂ ਗਾਣਾ, how to sing, ਬਸ ਇੱਕੋ ਹੀ ਗੱਲ, how to sing classical music, how to sing folk music, rock folk, ਜੋ ਵੀ ਸਿੱਖਣਾ।
ਠੀਕ ਹੈ।
Okay.
Okay sir, thank you.